ਪੈਰੋਂ ਨਾਮਦੇਉ ਜੀਉ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈਸੀ ਭੂਖੈ ਪ੍ਰੀਤ ਅਨਾਜ, ਤ੍ਰਿਖਾਵੰਤ ਜਲ ਸੇਤੀ ਕਾਜ।
ਜਿਵੇਂ ਜਿਹੜਾ ਭੁੱਖਾ ਹੁੰਦਾ ਉਹਦਾ ਧਿਆਨ ਜਿਹੜਾ ਨਾ ਅਨਾਜ ਵੱਲ ਹੁੰਦਾ, ਰੋਟੀ ਵੱਲ ਹੁੰਦਾ।
ਅੱਛਾ ਜੀ।
ਚਲੋ ਅਨਾਜ ਹੈਗਾ ਵੀ ਮਿਲ ਜਵੇ।
ਹੂੰ ਹੂੰ।
ਅੱਜ ਕੱਲ੍ਹ ਬੱਲਾਂ ਹੁੰਦੀਆਂ ਬਾਹਰ, ਇਹ ਸੇਕ ਕੇ ਖਾ ਲੈਂਦੇ ਪਕਾ ਕੇ ਅੱਗ ਤੇ,
ਠੀਕ ਹੈ ਜੀ।
ਛੋਲੇ ਭੁੰਨ ਕੇ ਹੋਲਾ ਚੱਬ ਲੈਂਦੇ, ਕੱਚੇ ਦਾਣੇ ਚੱਬ ਲੈਂਦੇ ਹੋਲਾ ਛੋਲੇ।
ਹੂੰ ਹੂੰ। ਹੂੰ।
ਅਨਾਜ ਨਾਲ ਉਹਦੀ ਪ੍ਰੀਤ ਹੈ, ਭੁੱਖੇ ਦੀ ਧਿਆਨ ਅਨਾਜ 'ਚ
ਅੱਛਾ ਜੀ। ਤ੍ਰਿਖਾਵੰਤ, ਠੀਕ ਹੈ ਜੀ।
ਤੇ ਪ੍ਰੀਤ ਉੱਤੇ
ਉਹਦਾ ਧਿਆਨ,
ਪਿਆਸ ਲੱਗੀ ਹੋਵੇ ਧਿਆਨ ਉਹਦਾ ਪ੍ਰੀਤ ਵਿੱਚ, ਜਿੱਥੇ ਧਿਆਨ ਉੱਥੇ ਹੀ ਰਹਿੰਦਾ, ਪ੍ਰੀਤ ਤੋਂ ਧਿਆਨ ਨਹੀਂ ਹਟ ਸਕਦਾ।
ਧਿਆਨ ਉਹਦਾ ਅਨਾਜ 'ਚ। ਠੀਕ ਹੈ। ਠੀਕ ਹੈ ਜੀ। ਤ੍ਰਿਖਾਵੰਤ ਜਲ ਸੇਤੀ ਕਾਜ।
ਜੇ ਪਿਆਸ ਲੱਗੀ ਹੈ ਤਾਂ ਉਹਦਾ ਧਿਆਨ ਪਾਣੀ 'ਚ ਰਹੂਗਾ।
ਪਾਣੀ ਚ, ਹਾਂਜੀ। ਜੈਸੀ ਮੂੜ ਕੁਟੰਬ ਪਰਾਇਣ, ਐਸੀ ਨਾਮੇ ਪ੍ਰੀਤ ਨਰਾਇਣ।
ਜਿਵੇਂ ਮੂਰਖ ਆਦਮੀ ਦੀ ਜਿਹੜੀ ਪ੍ਰੀਤ ਹੁੰਦੀ ਹੈ ਨਾ, ਕੁਟੰਬ ਨਾਲ ਜੁੜੀ ਹੁੰਦੀ, ਇਸ ਕਰਕੇ ਕੁਟੰਬ ਦੇ ਅਧੀਨ ਹੋ ਜਾਂਦਾ ਉਹ।
ਹਾਂਜੀ। ਅੱਛਾ ਜੀ। ਹੂੰ ਹੂੰ।
ਕੁਟੰਬ ਨਾਲ ਪ੍ਰੀਤ ਉਹਦੇ ਅਧੀਨ ਹੋ ਗਿਆ, ਕੁਟੰਬ ਨਹੀਂ ਛੱਡ ਸਕਦਾ।
ਹੂੰ। ਅੱਛਾ ਜੀ।
ਕੁਟੰਬ ਨਹੀਂ ਜਿਹੜਾ ਛੱਡ ਸਕਦਾ ਉਹ ਭਗਤੀ ਨਹੀਂ ਕਰ ਸਕਦਾ।
ਠੀਕ ਹੈ ਜੀ। ਠੀਕ ਹੈ।
ਸਾਰਾ ਕੁਟੰਬ ਨਹੀਂ ਚਾਹੁੰਦਾ ਭਗਤੀ ਕਰੇ।
ਪਰਾਇਣ ਦਾ ਭਾਵ ਆਸਰਾ ਹੈ ਜੀ।
ਹਾਂ, ਪਰਨੇ ਹੋ ਗਿਆ, ਉਹਦੇ ਅਧੀਨ ਹੋ ਗਿਆ,
ਅੱਛਾ ਜੀ, ਉਹਦੇ ਅਧੀਨ ਹੋ ਗਿਆ।
ਪ੍ਰੀਤ ਦੇ ਅਧੀਨ ਹੋ ਜਾਂਦਾ ਆਦਮੀ, ਜਿਹੜੀ ਪ੍ਰੀਤ ਉਹਦੇ ਅਧੀਨ ਹੋ ਜਾਂਦਾ।
ਹੂੰ, ਅਧੀਨ ਹੋਇਆ ਹੋਇਆ। ਠੀਕ ਹੈ ਜੀ।
ਹਾਂ,
ਨਾਮੇ ਪ੍ਰੀਤ ਨਰਾਇਣ ਲਾਗੀ, ਸਹਿਜ ਸੁਭਾਏ ਭਇਓ ਬੈਰਾਗੀ ਰਹਾਉ।
ਕਿਵੇਂ ਨਾਮੇ ਦੀ ਪ੍ਰੀਤ ਲੱਗੀ ਨਰਾਇਣ ਨਾਲ,
ਹੂੰ ਹੂੰ।
ਸਹਿਜ ਇੱਕ ਤਾਂ ਟਿਕਾ ਗਿਆ ਉਹਦੇ ਨਾਲ, ਪ੍ਰੀਤ ਨਾਲ ਹੋਇਆ ਕਿ ਸਹਿਜ ਹੋ ਗਿਆ।
ਹੂੰ ਹੂੰ।
ਤੂੰ ਭਾਏ ਭਾਵਨਾ ਅੱਛੀ ਹੋ ਗਈ, ਬੁਰੀ ਭਾਵਨਾ ਤਾਂ ਰਹੀ ਉਹਦੀ, ਬੁਰੀ ਮੰਦ ਭਾਵਨਾ ਹੀ ਖਤਮ ਹੋ ਗਈ।
ਅੱਛਾ ਜੀ। ਸੁਭਾਏ, ਹਾਂਜੀ। ਹੂੰ ਹੂੰ।
ਮਨ ਟੇਕਿਆ, ਮੰਦ ਭਾਵਨਾ ਰਹੀ ਉਹਦੀ, ਹੁਕਮ ਦਾ ਵਿਰੋਧ ਕਰਦਾ ਹੀ ਨਹੀਂ।
ਠੀਕ ਹੈ ਜੀ।
ਹੁਕਮ ਦਾ ਵਿਰੋਧ ਕਰਨਾ ਮੰਦ ਭਾਵਨਾ,
ਹੂੰ ਹੂੰ।
ਮੰਦ ਭਾਵਨਾ ਖਤਮ ਹੋ ਗਈ,
ਠੀਕ ਹੈ ਜੀ। ਤੇ ਬੈਰਾਗੀ ਹੋ ਗਿਆ।
ਵੈਰਾਗੀ ਹੋ ਗਿਆ।
ਠੀਕ।
ਰਾਗ ਕੁਝ ਡਿਮਾਂਡ ਹੀ ਨਹੀਂ ਰਹੀ, ਕੋਈ ਡਿਮਾਂਡ ਨਹੀਂ ਰਹੀ,
ਹੂੰ। ਜੈ।
ਮਾਇਆ ਦੀ ਕੋਈ ਡਿਮਾਂਡ ਹੀ ਨਹੀਂ।
ਠੀਕ ਹੈ ਜੀ।
ਹਾਂ,
ਜੈਸੀ ਪਰ ਪੁਰਖਾ ਰਤ ਨਾਰੀ, ਲੋਭੀ ਨਰ ਧਨ ਕਾ ਹਿਤਕਾਰੀ।
ਜਿਵੇਂ ਪਰ ਨਾਰੀ ਨਾਲ ਕਿਸੇ ਪੁਰਖ ਦੀ ਪ੍ਰੀਤ ਹੋਵੇ,
ਹੂੰ ਹੂੰ
ਉਹ ਸਾਰੇ ਆਪਣੇ ਪਰਿਵਾਰ ਨਾਲੋਂ ਹੀ ਤੋੜ ਲੈਂਦਾ ਹੈ। ਪਰਿਵਾਰ ਨਾਲ ਉਹਨੂੰ ਪਰਿਵਾਰ ਨਹੀਂ ਚੰਗਾ ਲੱਗਦਾ, ਫਿਰ
ਹੂੰ ਹੂੰ। ਜਦੋਂ ਪਰਨਾਰੀ ਦੀ ਗੱਲ ਕਰਦੇ ਆ, ਇਹ ਹੈ ਵੀ ਉਹ ਜਿਹੜਾ ਸ਼ਾਦੀਸ਼ੁਦਾ ਮਨੁੱਖ ਹੈ ਉਹਦੀ ਗੱਲ ਹੋ ਰਹੀ ਹੈ।
ਆਪਣਾ ਪਰਿਵਾਰ ਬੁਰੀ ਹੋ ਰਹੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਲੋਭੀ ਨਰ ਧਨ ਕਾ ਹਿਤਕਾਰੀ।
ਲੋਭੀ ਨਾਲ ਉਹ ਧਨ ਦਾ ਹਿਤਕਾਰੀ ਹੁੰਦਾ, ਤੁਹਾਨੂੰ ਇਹ ਆਪਣੇ ਭਲੇ ਸਮਝਦਾ, ਭਾਈ ਭੈਣ ਕਿਸੇ ਨੂੰ ਹਿਤਕਾਰੀ ਨਹੀਂ ਸਮਝਦਾ।
ਠੀਕ ਹੈ ਜੀ।
ਉਹ
ਠੀਕ ਹੈ ਜੀ।
ਦੋਸਤ ਮਿੱਤਰ ਕਦੇ ਨੂੰ ਨਹੀਂ ਸਮਝਦਾ, ਸਿਰਫ ਤੁਹਾਨੂੰ ਹਿਤਕਾਰੀ ਸਮਝਦਾ ਲੋਭੀ ਹੈ ਜਿਹੜਾ।
ਹਾਂ, ਅੱਛਾ, ਹਿਤਕਾਰੀ ਦਾ ਮਤਲਬ ਹੁੰਦਾ ਵੀ ਉਹਦਾ ਫਾਇਦਾ ਕਰਨ ਵਾਲਾ ਹੈ ਜੀ, ਹਿੱਤ ਕਰਨ ਵਾਲਾ।
ਵੀ ਮੇਰਾ ਇਹਦੇ ਨਾਲੇ ਮੇਰਾ ਕਲਿਆਣ ਹੈ, ਧਨ ਨਾਲੇ ਹੋਰ ਮੇਰਾ ਕੋਈ ਨਹੀਂ ਕੋਈ ਸਮਾਨ ਸਕਦਾ, ਮੇਰੇ ਕੰਮ ਆਉਣਾ ਹੀ ਨਹੀਂ ਹੋਣਾ।
ਅੱਛਾ ਅੱਛਾ ਜੀ, ਠੀਕ ਹੈ। ਕਾਮੀ ਪੁਰਖ ਕਾਮਨੀ ਪਿਆਰੀ, ਐਸੀ ਨਾਮੇ ਪ੍ਰੀਤ ਮੁਰਾਰੀ।
ਜਿਵੇਂ ਕਾਮਨੀ ਮਤਲਬ ਹੈ ਕਾਮਨੀ ਪੁਰਖ ਨੇ, ਬਹੁਤੇ ਕਾਮੀ ਨੇ, ਉਹ ਆਪਣੇ ਕਾਮਨੀ ਇਸਤਰੀ ਨਾਲ ਬਹੁਤਾ ਉਹ ਰੱਖਦੇ ਨੇ, ਅਧੀਨ ਹੋ ਜਾਂਦੇ ਨੇ, ਅਧੀਨ ਹੋ ਜਾਂਦੇ ਨੇ।
ਹੂੰ ਹੂੰ ਠੀਕ ਹੈ ਜੀ। ਹੂੰ ਹੂੰ ਹਾਂ ਹਾਂ, ਐਸੀ ਨਾਮੇ ਪ੍ਰੀਤ ਮੁਰਾਰੀ।
ਐਸੇ ਹੀ ਕਹਿੰਦਾ ਨਾਮਾ, ਕਹਿੰਦਾ ਮੇਰੀ ਮੁਰਾਰੀ ਨਾਲ ਪ੍ਰੀਤ ਹੈ,
ਠੀਕ ਹੈ ਜੀ।
ਮੈਂ ਇੰਨਾ ਹੀ ਅਧੀਨ ਹੋ ਗਿਆ ਉਹਦੇ, ਮੇਰਾ ਉਹਦੇ ਬਿਨਾਂ ਸਰਦਾ ਹੀ ਨਹੀਂ ਹੈ।
ਹਾਂ ਹਾਂ ਹਾਂ, ਮਤਲਬ ਇਹ ਚੀਜ਼ਾਂ ਅਧੀਨਤਾ ਦੀਆਂ ਹੱਦਬੰਦੀ ਚ ਆਈਆਂ ਹੋਈਆਂ ਵੀ ਇਹ ਤੋਂ ਵੱਧ ਅਧੀਨਤਾ ਹੋ ਨਹੀਂ ਸਕਦੀ। ਜੈਸੇ ਪਰਪੁਰਖਾ ਰਤ ਨਾਰੀ, ਲੋਭੀ ਨਰ ਧਨ ਕਾ ਹਿਤਕਾਰੀ, ਕਾਮੀ ਪੁਰਖ ਕਾਮਨੀ ਪਿਆਰੀ।
ਹਾਂ,
ਤੇ ਉਸੇ ਲੈਵਲ ਤੇ ਹਾਂ
ਆਹ ਐਸੀ ਹੱਦ ਹੈ।
ਹੱਦ ਹੈ। ਹਾਂ,
ਹਾਂ,
ਠੀਕ ਹੈ ਜੀ,
ਮੇਰੀ ਵੀ ਹੱਦ ਹੈ।
ਠੀਕ ਹੈ ਜੀ,
ਹੁਣ ਮੈਂ ਨਹੀਂ ਛੱਡ ਸਕਦਾ ਸੰਸਾਰ, ਸਾਰਾ ਛੱਡ ਦੂੰਗਾ, ਇਹ ਮੈਂ ਤੇ ਨਹੀਂ ਛੱਡਣੀ।
ਠੀਕ ਹੈ ਜੀ। ਹਾਂ ਹਾਂ,
ਤੁਮ ਸੰਗ ਜੋੜ ਅਵਰ ਸੰਗ ਤੋੜੀ।
ਤੋੜੀ। ਠੀਕ ਹੈ ਜੀ। ਸਾਈ ਪ੍ਰੀਤ ਜੇ ਆਪੇ ਲਾਏ, ਗੁਰ ਪ੍ਰਸਾਦੀ ਦੁਬਿਧਾ ਜਾਏ।
ਜੇ ਸਾਈਂ ਆਪ ਪ੍ਰੀਤ ਲਾ ਦੇਵੇ,
ਹੂੰ ਹੂੰ ਸਾਈ ਆਊਗਾ ਜੀ ਇੱਥੇ?
ਆਪਣੀ ਲਾਈ ਨਹੀਂ ਲੱਗਦੀ। ਸਾਈਂ ਸਾਈਂ
ਅੱਛਾ, ਇੱਥੇ ਬਿੰਦੀ ਲੱਗੀ ਹੋਈ ਹੈ ਜੀ।
ਮਾਲਕ ਆਪਣੀ ਪ੍ਰੀਤ ਆਪ ਲਾਈ, ਉਹ ਪ੍ਰੀਤ ਉਹ ਦੋਵਾਂ ਪਾਸਿਆਂ ਤੇ ਹੋਵੇ,
ਹੂੰ ਹੂੰ ਠੀਕ ਹੈ ਜੀ, ਠੀਕ ਹੈ ਜੀ।
ਇੱਕ ਪਾਸੇ ਵਾਲਾ ਕਿਵੇਂ ਲਾ ਲੂ ਜੇ ਦੂਏ ਪਾਸੇ ਵਾਲਾ ਨਾ ਕਰੇ।
ਹਾਂਜੀ। ਹੂੰ ਹੂੰ
ਪ੍ਰੀਤ ਇੱਕ ਤਰਫੀ ਨਹੀਂ ਹੁੰਦੀ ਕਦੇ ਵੀ।
ਅੱਛਾ ਜੀ।
ਮੈਂ ਤਾਂ ਲਾਉਣਾ, ਜੇ ਉਹ ਨਾ ਲਾਵੇ ਫਿਰ
ਹਾਂ ਹਾਂ,
ਉਹਦੇ ਨਾਲ ਤਾਂ ਸਾਰੇ ਪ੍ਰੀਤ ਕਰਦੇ ਨੇ, ਉਹ ਨਹੀਂ ਕਰਦਾ ਹੈਗਾ। ਸਵਾਲ ਤਾਂ ਇਹ ਹੈ
ਹੂੰ ਹੂੰ
ਕਿ ਆਪ ਲਾ ਲਵੇ ਉਹ ਪ੍ਰੀਤ,
ਹੂੰ ਹੂੰ। ਹਾਂਜੀ।
ਪਰਮੇਸ਼ਰ ਨਾਲ ਨਹੀਂ ਕੋਈ ਨਫ਼ਰਤ ਕਰਦਾ ਹੈਗਾ,
ਅੱਛਾ ਜੀ।
ਉਹੀ ਕਰਦਾ ਨਫ਼ਰਤ ਇਹਨਾਂ ਨਾਲ ਜਿਹੜੇ ਉਹ ਬਣਾ ਲੈਂਦੇ।
ਕਹਿਣ ਦਾ ਮਤਲਬ ਵੀ ਬੰਦਾ ਪਰਮੇਸ਼ਰ ਨਾਲ ਪ੍ਰੀਤ ਰੱਖਦਾ ਹਮੇਸ਼ਾ ਕਿ ਪਰਮੇਸ਼ਰ ਬੰਦੇ ਨਾਲ ਹਮੇਸ਼ਾ ਪ੍ਰੀਤ ਰੱਖਦਾ?
ਬੰਦਾ ਤਾਂ ਹਰੇਕ ਹੀ ਚਾਹੁੰਦਾ ਉਹਨੂੰ, ਮਤਲਬ ਜੋ ਉਹ ਤੋਂ ਹੱਲ ਹੁੰਦੇ ਨੇ ਸਾਰੇ, ਪਰ ਮਤਲਬ ਨਹੀਂ ਰੱਖਦਾ ਹੈ।
ਅੱਛਾ ਜੀ।
ਇਸ ਕਰਕੇ ਉਹ ਨਹੀਂ ਰੱਖਦਾ, ਮਤਲਬ ਦੀ ਪ੍ਰੀਤ ਵਾਲਿਆਂ ਨੂੰ ਪ੍ਰੀਤ ਨਹੀਂ ਕਰਦਾ ਉਹ।
ਹਾਂ ਹਾਂ।
ਜਿਹੜਾ ਹਰ ਵਾਰ ਕੋਈ ਨਾ ਕੋਈ ਮੰਗੀ ਜਾਵੇ ਮਾਇਆ ਦਾ, ਉਹਦੇ ਨਾਲ ਨਹੀਂ ਪ੍ਰੀਤ ਕਰਦਾ ਉਹ।
ਅੱਛਾ ਜੀ।
ਉਹ ਪ੍ਰੀਤ ਕਰਦਾ ਸੰਤੋਖੀ ਨਾਲ, ਜਿਹੜਾ ਮੰਗੇ ਹੀ ਕੱਖ ਨਾ,
ਹੂੰ। ਅੱਛਾ ਜੀ।
ਉਹਦਾ ਫਿਕਰ ਰਹਿੰਦਾ ਉਹਨੂੰ ਫਿਰ ਜਿਹੜਾ ਮੰਗੇ ਨਾ। ਜਿਹੜੇ ਜੇ ਕੁੱਤਾ ਰੋਟੀ ਨਹੀਂ ਨਾ ਖਾਂਦਾ,
ਹੂੰ।
ਉਹਦਾ ਨਿਆਣਿਆਂ ਨੂੰ ਫਿਕਰ ਹੁੰਦਾ ਵੀ ਇਹ ਖਾਂਦਾ ਨਹੀਂ ਹੈ,
ਅੱਛਾ ਜੀ।
ਬਿਨਾਂ ਪਾਏ ਤੇ ਨਹੀਂ ਖਾਂਦਾ, ਔਰ ਬਹੁਤ ਚਿਰ ਉਹ ਵੀ ਪਈ ਰਹਿੰਦੀ ਹੈ ਕੋਲ, ਖਾਂਦਾ ਹੀ ਨਹੀਂ।
ਹਾਂ ਹਾਂ।
ਸੰਤੋਖੀ ਹੈ, ਨਿਆਣਿਆਂ ਨੂੰ ਫਿਕਰ ਰਹਿੰਦਾ ਉਹਦਾ, ਇਹਨੂੰ ਪਹਿਲਾਂ ਖਿਲਾ ਦਈਏ ਪਿੱਛੋਂ ਆਪ ਖਾ ਲਵਾਂਗੇ।
ਹੂੰ ਹੂੰ।
ਜੇ ਉਹ ਚੋਰੀ ਤੇ ਦੇਖੇ ਇੱਧਰ ਉੱਧਰ ਦੌ ਮਾਰ ਕੇ ਖਾਂਦਾ ਹੋਵੇ, ਉਹਨੂੰ ਕਹਿੰਦਾ ਵੀ ਇਹ ਤਾਂ ਥੋੜਾ ਰੱਜ ਲਿਆ ਹੋਊ, ਉਹਦਾ ਕੋਈ ਧਿਆਨ ਨਹੀਂ ਰੱਖਦਾ।
ਅੱਛਾ ਜੀ।
ਇਵੇਂ ਸੰਤੋਖੀ ਦਾ ਧਿਆਨ ਰੱਖਦਾ ਉਹ, ਸੰਤੋਖੀ ਦਾ ਉਹਨੂੰ ਫਿਕਰ ਰਹਿੰਦਾ।
ਹਾਂ ਹਾਂ।
ਆਹ ਗੱਲ
ਅੱਛਾ ਜੀ। ਸਾਈਂ ਪ੍ਰੀਤ ਜੇ ਆਪੇ ਲਾਏ, ਗੁਰ ਪ੍ਰਸਾਦੀ ਦੁਬਿਧਾ ਜਾਏ।
ਗੁਰ ਪ੍ਰਸਾਦੀ ਵਿੱਚ ਉਹਦਾ ਚਲੀ ਜਾਂਦੀ।
ਹੂੰ ਹੂੰ।
ਉਹਨੂੰ ਪਤਾ ਕੁੱਤੇ ਨੂੰ ਇਹ ਰਹਿਣ ਤਾਂ ਖਾਣੀ ਨਹੀਂ ਮੇਰੇ ਮੈਨੂੰ ਖੜਾਏ ਬਿਨਾਂ।
ਹੂੰ ਹੂੰ।
ਸੰਤੋਖੀ ਨੂੰ ਪਤਾ ਵੀ ਉਹਨੂੰ ਫਿਕਰ ਹੈ ਮੇਰਾ ਸਭ ਦਾ ਹੀ, ਉਹਨੂੰ ਭਰੋਸਾ ਵੀ ਉਹਨੂੰ ਸਭ ਦਾ ਫਿਕਰ ਹੈ,
ਅੱਛਾ ਜੀ। ਠੀਕ ਹੈ ਜੀ।
ਉਹਨੂੰ ਭਰੋਸਾ ਹੈ ਤੇ ਉਹਨੂੰ ਫਿਕਰ ਹੈ। ਦੂਏ ਨੂੰ ਕਾਲ ਨੂੰ ਫਿਕਰ ਪੈ ਗਿਆ,
ਹਾਂ ਹਾਂ।
ਉਹਨੂੰ ਤਾਂ ਖੈਰ ਸਾਰਿਆਂ ਦੀ ਚਿੰਤਾ ਹੈ, ਪਰ ਦੂਏ ਮੰਨਦੇ ਸੰਤੋਖੀ ਮੰਨਦਾ ਇਸ ਗੱਲ ਨੂੰ, ਦੂਏ ਮੰਨਦੇ ਨਹੀਂ।
ਠੀਕ ਹੈ ਜੀ। ਸਗਲ ਕੀ ਚਿੰਤਾ। ਠੀਕ ਹੈ ਜੀ।
ਸੰਤੋਖੀ ਉਹਦੀ ਸਮਝਦਾ, ਦੂਏ ਸਮਝਦੇ ਨਹੀਂ।
ਹਾਂਜੀ। ਠੀਕ ਹੈ ਜੀ।
ਸੰਤੋਖੀ ਤਾਂ ਉਹਦੀ ਚਿੰਤਾ ਨੂੰ ਦੂਏ ਸਮਝ, ਜੇ ਉਹਦੀ ਚਿੰਤਾ ਨੂੰ ਨਹੀਂ ਨਾ ਸਮਝਦੇ ਦੂਏ ਜਿਹੜੇ, ਉਹ ਉਹਨਾਂ ਦੀ ਚਿੰਤਾ ਨੂੰ ਨਹੀਂ ਸਮਝਦਾ।
ਹੂੰ ਹੂੰ। ਹੂੰ ਹੂੰ।
ਫਿਰ
ਅੱਛਾ।
ਜਿਹੜਾ ਉਹਦੀ ਚਿੰਤਾ ਨੂੰ ਸਮਝਦਾ, ਉਹਦੀ ਚਿੰਤਾ ਨੂੰ ਉਹ ਸਮਝਦਾ।
ਅੱਛਾ ਜੀ।
ਆਹ ਗੱਲ ਹੈ।
ਅੱਛਾ ਜੀ। ਕਬਹੂ ਨ ਟੂਟਸ ਰਹਿਆ ਸਮਾਏ, ਨਾਮੇ ਚਿਤ ਲਾਇਆ ਸਚ ਨਾਏ।
ਪਰ ਟੁੱਟਦੀ ਨਹੀਂ ਹੁਣ ਕਹਿੰਦਾ ਪ੍ਰੀਤ, ਸੱਚ ਦਾ ਨਾਮ ਦੇ ਨਾਲ ਚਿੱਤ ਲਾ ਲਿਆ ਨਾਮੇ ਨੇ, ਉਹ ਤੋਂ ਟੁੱਟਦਾ ਹੀ ਨਹੀਂ, ਟੁੱਟਦਾ ਹੀ ਨਹੀਂ, ਅਲੱਗ ਹੁੰਦਾ ਹੀ ਨਹੀਂ।
ਹੂੰ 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 ਹੂੰ।
ਹਰ ਕੇ ਨਾਮ ਨਾਲੋਂ ਚਿੱਤ ਨਹੀਂ ਅਲੱਗ ਹੋ ਰਿਹਾ,
ਠੀਕ ਹੈ ਜੀ।
ਜਿੱਥੇ ਨਾਮਦੇਵ ਨੇ ਲਾ ਲਿਆ।
ਅੱਛਾ, ਜਦੋਂ ਕਹਿੰਦੇ ਆਪਾਂ ਹਰ ਕਾ ਨਾਮ ਔਰ ਚਿੱਤ, ਹਰ ਕਾ ਨਾਮ ਤਾਂ ਹਰ ਦਾ ਗਿਆਨ ਹੋ ਗਿਆ ਹੈ ਜੀ।
ਸਹੀ ਨਾਮ ਹੋ ਗਿਆ ਸ਼ਬਦ Guru.
ਅੱਛਾ ਜੀ, ਹੁਣ ਨਾਮ ਸ਼ਬਦ Guru ਹੋ ਗਿਆ ਜੀ।
ਹਾਂ, ਆਪ ਤਾਂ ਹਾਂ, ਉਹ ਤਾਂ ਖੁਰਾਕ ਹੈ ਚਿੱਤ ਦੀ, ਉਹਦਾ ਨਾਮ
ਚਿੱਤ ਉਹਦੇ ਨਾਲ ਜੁੜ ਗਿਆ। ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਗਿਆਨ ਤਾਂ ਭੋਜਨ ਸੀ,
ਹੂੰ ਹੂੰ।
ਭੋਜਨ ਨਾਲ ਆਨੰਦ ਹੋਇਆ ਹੋਇਆ ਫੇਰ ਇਹ ਨਾਮ ਨਾਲ ਜੁੜਦਾ ਹੈ।
ਅੱਛਾ ਜੀ। ਤੇ ਮਨ ਜਿਹੜਾ ਹੈਗਾ ਉਹ ਪਹਿਲਾਂ ਚਿੱਤ 'ਚ ਸਮਾ ਗਿਆ ਆ ਕੇ।
ਉਹ ਤਾਂ ਇੱਕੇ ਹੋ ਜਾਂਦੇ ਨੇ, ਮਨ ਜਾ ਮਾਇਆ ਤੇਰੇ ਚੱਲ ਗਿਆ, ਇੱਕ ਹੀ ਹੈ।
ਹੁਣ ਤਾਂ ਇੱਕੇ ਹੋ ਗਏ। ਠੀਕ ਹੈ ਜੀ। ਜੈਸੀ।
ਆਵਤ ਤਾਂ ਹੀ ਦਾਲੇ ਸੀ,
ਠੀਕ ਹੈ ਜੀ।
ਸਾਬਤ ਜਦੇ ਹੋਇਆ ਪਰ ਉਹ ਦਾਲ ਸੀ।
ਹੂੰ ਹੂੰ। ਜੈਸੀ ਪ੍ਰੀਤ ਬਾਰਕ ਅਰ ਮਾਤਾ, ਐਸਾ ਹਰ ਸੇਤੀ ਮਨ ਰਾਤਾ।
ਜਿਵੇਂ ਬਾਹਰ ਕਦੇ ਯਾਰ ਮਾਂ ਦੀ ਪ੍ਰੀਤ ਹੁੰਦੀ ਹੈ,
ਹਾਂ ਹਾਂ।
ਨਾਮਦੇਵ ਕਹਿੰਦਾ ਮੇਰਾ ਮਨ ਜਿਹੜਾ ਹਲ ਦੇ ਨਾਲ ਐਵੇਂ
ਹੂੰ ਹੂੰ।
ਰੱਤ ਗਿਆ, ਉਹਦੇ ਰੰਗ ਚ ਰੰਗਿਆ ਗਿਆ, ਹਰ ਮਨ ਇੱਕੋ ਹੋ ਗਿਆ।
ਹੂੰ ਹੂੰ।
ਪਾਣੀ ਸੀਗਾ, ਦੁੱਧ ਚ ਪਾਤਾ, ਦੁੱਧ ਬਣ ਗਿਆ।
ਅੱਛਾ ਜੀ।
ਮਨ ਪਾਣੀ ਸੀ,
ਹੂੰ ਹੂੰ।
ਕਿਤੇ ਦੁੱਧ ਸੀ ਵਿੱਚ ਪਾਤਾ, ਦੁੱਧ ਹੋ ਗਿਆ, ਇੱਕੋ ਹੀ ਹੋ ਗਿਆ।
ਠੀਕ ਹੈ ਜੀ।
ਨਾਲੇ ਵਜਨ ਵਧ ਗਿਆ,
ਹੂੰ ਹੂੰ।
ਵਜਨ ਵੀ ਤਾਂ ਵਧਿਆ ਹੀ ਹੈ, ਉਹ ਵਧੇ ਗਿਆ ਦੁੱਧ।
ਠੀਕ ਹੈ ਜੀ। ਪ੍ਰਣਵੈ ਨਾਮਦੇਵ ਲਾਗੀ ਪ੍ਰੀਤ, ਗੋਬਿੰਦ ਬਸੈ ਹਮਾਰੈ ਚੀਤ।
ਕਣਵੇ ਨਾਲ ਕਹਿੰਦਾ ਮੈਂ ਬੇਨਤੀ ਕਰਦਾ, ਮੇਰੀ ਲੱਗ ਗਈ ਉਹਦੇ ਨੂੰ ਪ੍ਰੀਤ, ਹੁਣ ਮੇਰੇ ਚਿੱਤ 'ਚ ਵਸਦਾ,
ਹਾਂ ਹਾਂ।
ਉਹ ਵੀ ਨਹੀਂ ਛੱਡ ਕੇ ਜਾਂਦਾ ਜੇ ਪ੍ਰੀਤ ਮੇਰੀ ਹੈ।
ਅੱਛਾ ਜੀ।
ਗੋਬਿੰਦ ਮੇਰੇ ਚਿੱਤੇ ਵਸਦਾ, ਜਿਹਦੇ ਚਿੱਤੇ 'ਚ ਗੋਬਿੰਦ ਵਸਦਾ ਉਹ ਦੇਵਰੇ ਉਹਨੇ ਕੀ ਕਰ ਜਾਣਾ ਸੀ।
ਹੂੰ ਹੂੰ।
ਇਹ ਸ਼ਬਦ ਉਤਲੇ ਸ਼ਬਦ ਨੂੰ ਕਲੀਅਰ ਕਰ ਗਿਆ ਕਿ ਨਹੀਂ ਕਰ ਗਿਆ?
ਹਾਂਜੀ।
ਜਿਹੜੇ ਕਹਿੰਦੇ ਤੇ ਉਹ ਨਾਮਦੇਵ ਕਿਹਾ ਕੀ ਕਰਨ ਗਿਆ, ਉਹ ਤਾਂ ਕਹਿੰਦੇ ਗੋਬਿੰਦ ਬਸੇ ਹਮਾਰੇ ਚੀਤ।
ਹਾਂ।
ਉਹ ਕਹਿੰਦੇ ਨੇ ਗੋਬਿੰਦ ਨੂੰ ਦਰਸ਼ਨ ਕਰਨ ਨੂੰ ਦੇਵਰੇ 'ਚ ਗਿਆ।
ਹਾਂਜੀ।
ਹੈਂ,
ਠੀਕ ਹੈ ਜੀ।
ਇਹ ਸ਼ਬਦ ਵਿੱਚ ਕੀ ਕਹਿੰਦਾ ਉਹ?
ਹਾਂ, ਉਹ ਫਿਰ ਉਹ ਬਿਲਕੁਲ, ਹਾਂ, ਉਹ ਹਿਸਟਰੀ ਛੱਡੇ ਦਿੱਤੀ, ਬਾਕੀ 60 ਸ਼ਬਦਾਂ 'ਚ ਤਾਂ ਉਹ ਕੁਛ ਹੋਰ ਦੱਸਦੇ ਆ।
ਬਸ ਬਸ।
ਹੂੰ ਹੂੰ। ਠੀਕ ਹੈ ਜੀ, ਇੱਥੇ ਦੀ ਸਮਾਪਤੀ ਹੈ ਸ਼ਬਦ ਦੀ ਜੀ।